ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਅਸੀਂ ਸਿਲਵਰ ਓਕਸ ਸਕੂਲ ਦੇ ਵਿੱਚ ਮੌਜੂਦ ਹੈ, ਜਿੱਥੇ ਸਾਡਾ ਸਾਬਕਾ ਵਿਧਾਇਕ ਸਾਹਿਬ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਿੰਗਲਾ ਸਾਹਿਬ, ਨਮਸਕਾਰ ਜੀ।
ਨਮਸਕਾਰ।
ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਦੀਵਾਲੀ ਦਾ ਪਵਿੱਤਰ ਪਰਬ ਆ ਰਿਹਾ, ਉਹਦੇ ਵਿੱਚ ਅਸੀਂ ਪੂਜਨ ਕਰਦੇ ਹਾਂ। ਉਸ ਸਾਲ ਹਰ ਸਾਲ ਦੀ ਤਰ੍ਹਾਂ ਅੱਜ ਪੂਜਨ ਕੀਤਾ ਔਰ ਟੀਚਰਸ ਨੂੰ, ਸਟਾਫ ਨੂੰ, ਬੱਚਿਆਂ ਨੂੰ ਦੀਪਾਵਲੀ ਦੀ ਵਧਾਈ ਦਿੱਤੀ ਹੈ ਔਰ ਅਰਦਾਸ ਕੀਤੀ ਹੈ ਪ੍ਰਮਾਤਮਾ ਅੱਗੇ ਕਿ ਆਉਣ ਵਾਲਾ ਦਿਨ, ਦਿਨ ਦੁੱਗਣੀ ਰਾਤ ਚੌਗੁਣੀ ਹੋਵੇ, ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਖੇੜਨ।
ਬਿਲਕੁਲ ਸਰ, ਬੱਚਿਆਂ ਦਾ ਰੁਝਾਨ ਜਿਹੜਾ ਹੈਗਾ ਨਸ਼ਾ ਵੱਲ ਵਧਦਾ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਜੈਤੋ ਦੇ ਵਿੱਚ ਕੀ ਪਹਿਲ ਕਦਮੀ ਕੀਤੀ ਗਈ ਆਪਣੇ ਸਕੂਲ?
ਦੇਖੋ ਤੁਸੀਂ, ਇਹ ਜਿਹੜੀ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਹੈ, ਇਹਦਾ ਬਹੁਤ ਜ਼ਿਆਦਾ ਪ੍ਰਸਾਰ, ਜਿਵੇਂ ਜਿਵੇਂ ਸੋਸ਼ਲ ਮੀਡੀਆ ਦਾ ਪ੍ਰਸਾਰ ਹੋ ਰਿਹਾ, ਇਹਦਾ ਵੀ ਬਹੁਤ ਜ਼ਿਆਦਾ ਪ੍ਰਸਾਰ ਹੋਇਆ। ਤੇ ਮੈਂ ਕਹਿ ਸਕਦਾ ਕਿ ਇੱਕ ਬਹੁਤ ਹੀ ਵੱਡੀ ਇਹ ਤਰਾਸਦੀ ਬਣਦਾ ਜਾ ਰਿਹਾ ਪਰਿਵਾਰਾਂ ਵਾਸਤੇ। ਔਰ ਨਸ਼ਿਆਂ ਨੂੰ ਰੋਕਣ ਵਾਸਤੇ ਇੱਕੋ ਹੀ ਇੱਕ ਉਪਰਾਲਾ ਸਭ ਤੋਂ ਜ਼ਰੂਰੀ ਹੈ, ਸਿਹਤ ਦੇ ਪ੍ਰਤੀ ਜਾਗਰੂਕ ਕਰਨਾ। ਤਾਂ ਸਿਲਵਰ ਓਕ ਸਕੂਲ, ਜਿਸ ਦੀਆਂ ਪੰਜ ਬ੍ਰਾਂਚ ਹੈ, ਜਿਹੜੀ ਪੰਜਵੀਂ ਜੈਤੋ ਦੇ ਵਿੱਚ ਹੈ, ਉੱਥੇ ਅਸੀਂ ਹਰ ਤਰ੍ਹਾਂ ਦੀ ਗੇਮ, ਜਿਵੇਂ cricket, table tennis, gymnastic, basketball, shooting range, hockey, kabaddi, ਦੌੜਾਂ ਔਰ ਹਰ ਤਰ੍ਹਾਂ ਦੀ ਜਿਹੜੀ ਸਕੇਟਿੰਗ ਵਗੈਰਾ ਜਿਹੜੀ ਚਾਹੋ, ਹਰ ਤਰ੍ਹਾਂ ਦੀ ਗੇਮ ਦਾ ਅਸੀਂ ਗਰਾਊਂਡ ਬਣਾਏ ਹੈ, ਬਣਾਏ ਜਾ ਰਹੇ ਨੇ। ਆਉਣ ਵਾਲੇ 2-3 ਮਹੀਨੇ ਸਾਰੇ ਕੰਪਲੀਟ ਹੋ ਜਾਣੇ। ਸਾਡਾ ਇੱਕੋ ਗੱਲ ਤੇ ਫੋਕਸ ਹੈ ਕਿ ਹਰ ਬੱਚਾ ਆਪਦੀ ਸਿਹਤ ਦੇ ਪ੍ਰਤੀ ਜਾਗਰੂਕ ਹੋਵੇ। ਔਰ ਅਸੀਂ ਦੇਖਿਆ ਹੈ, ਤੁਸੀਂ ਆਪਾਂ ਸਾਰਿਆਂ ਨੇ ਦੇਖਿਆ ਸਮਾਜ ਦੇ ਵਿੱਚ, ਜਿਹੜਾ ਇਨਸਾਨ ਆਪਦੀ ਸਿਹਤ ਨੂੰ, ਆਪਦੇ ਸਰੀਰ ਨੂੰ ਪਿਆਰ ਕਰਦਾ ਹੈ, ਤਾਂ ਫਿਰ ਉਹ ਨਸ਼ਿਆਂ ਦੇ ਵੱਲ ਨਹੀਂ ਜਾਂਦਾ। ਉਹ ਸਿਰਫ ਤਾਂ ਸਿਰਫ ਆਪਦੀ ਸਿਹਤ ਨੂੰ ਸਵਾਰਨ ਵਾਸਤੇ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹਿੰਦਾ ਅਤੇ ਜਿਹੜਾ ਹੈਗਾ ਇੱਕ ਇਸ ਤਰ੍ਹਾਂ ਦਾ ਜਿਹੜਾ ਜੀਵਨ ਬਣ ਜਾਂਦਾ ਉਸ ਇਨਸਾਨ ਦਾ, ਨਾ ਕਿਤੇ ਬਿਮਾਰੀ ਆਉਂਦੀ ਹੈ, ਨਾ ਪ੍ਰੋਬਲਮ ਆਉਂਦੀ ਹੈ, ਨਾ ਕੋਈ ਸਮੱਸਿਆ ਆਉਂਦੀ ਹੈ ਔਰ ਬਿਹਤਰੀ ਨਾਲ ਆਪਦਾ ਜਿਹੜਾ ਜੀਵਨ ਹੈ ਉਹ ਬਿਤਾਉਂਦਾ ਹੈ। ਇਹ ਜਿਹੜਾ ਹੈਗਾ ਸਿਹਤਮੰਦ ਹੋਣ ਦੇ ਕਾਰਨ ਹੀ ਹੋ ਸਕਦਾ।
ਹੁਣ ਵਾਲੀ ਜਨਰੇਸ਼ਨ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਇੱਕ ਬੜਾ ਮਾਲਕ ਦੀ ਅਪਾਰ ਕਿਰਪਾ ਨਾਲ ਮਾਨਵ ਜੀਵਨ ਮਿਲਦਾ ਹੈ ਤੇ ਉਸ ਜੀਵਨ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਰਸਤੇ ਤੇ ਸਾਨੂੰ ਜਾ ਕੇ ਚੱਲਣਾ ਚਾਹੀਦਾ ਹੈ। ਇਹ ਜਿਹੜੀਆਂ ਸਮਾਜ ਦੇ ਵਿੱਚ ਬਿਮਾਰੀਆਂ, ਕੁਰੀਤੀਆਂ, ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹ ਪ੍ਰਮਾਤਮਾ ਦਾ ਹੀ ਦਿੱਤਾ ਇਹ ਸਰੀਰ ਨੂੰ ਇੱਕ ਮੰਦਿਰ ਦੇ ਰੂਪ ਦੇ ਵਿੱਚ ਪੂਜਦੇ ਹੋਏ ਇੱਕ ਪਰਮਾਤਮਾ ਦੀ ਦਿੱਤੀ ਹੋਈ ਇੱਕ ਵੱਡੀ ਵੱਡੀ ਦੇਣ ਨੂੰ ਦੇਖਦੇ ਹੋਏ, ਪਰਮਾਤਮਾ ਦਾ ਹਮੇਸ਼ਾ ਸ਼ੁਕਰ ਕਰਦੇ ਹੋਏ ਉਹਦੇ ਪੰਥ ਨਾਲ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ।
Thank you. ਇਸ ਟਾਈਮ ਸਾਡੇ ਨਾਲ ਮੈਮ ਵੀ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ ਅੱਜ ਸਿੰਗਲਾ ਸਾਹਿਬ ਆਏ?
ਸਰ, ਫਸਟ ਆਫ ਆਲ ਸਭ ਨੂੰ ਦੀਪਾਵਲੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਅਸੀਂ ਬਸ ਇਹੀ ਚਾਹਾਂਗੇ ਵੀ ਸਾਡਾ ਸਕੂਲ ਇਸ ਏਰੀਏ ਦਾ, ਇਸ ਡਿਸਟ੍ਰਿਕਟ ਦਾ ਬੈਸਟ ਸਕੂਲ ਬਣੇ।
ਜੀ ਮੈਮ, ਨਸ਼ਾ ਪ੍ਰਤੀ ਲੈ ਕੇ ਦੇਖੋ ਬੱਚਿਆਂ ਦੇ ਵਿੱਚ ਰੁਝਾਨ ਡੇ ਬਾਈ ਡੇ ਵੱਧਦਾ ਹੀ ਜਾ ਰਿਹਾ। ਸਕੂਲ ਵੱਲੋਂ ਕੀ ਪਹਿਲ ਕਦਮੀ ਕੀਤੀ ਜਾ ਰਹੀ ਹੈ?
ਸਰ, ਸਕੂਲ ਵੱਲੋਂ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਅਸੀਂ ਹਰ ਇੱਕ ਪੱਖ ਦੇਖਦੇ ਹਾਂ। ਈਵਨ ਬੱਚੇ ਨੂੰ ਅਗਰ ਘਰੇ ਵੀ ਪ੍ਰੋਬਲਮ ਹੈ ਤਾਂ ਸਾਡੇ ਟੀਚਰਸ ਉਸ ਲੈਵਲ ਤੱਕ ਜਾਂਦੇ ਹੈ ਵੀ ਬੱਚੇ ਨਾਲ ਡਿਸਕਸ ਕਰ ਸਕਣ। ਸਕੂਲ 'ਚ ਕੋਈ ਪ੍ਰੋਬਲਮ ਹੈ, ਕੁਛ ਵੀ, ਮਤਲਬ ਮੀਨਸ ਕੁਛ ਵੀ, ਅਗਰ ਬੱਚਾ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਲੈ ਰਿਹਾ, ਅਸੀਂ ਸਰਵਪੱਖੀ ਵਿਕਾਸ ਦੀ ਤਰਫ ਧਿਆਨ ਦਿੰਦੇ ਹਾਂ। ਬੱਚੇ ਨੂੰ ਗੇਮਸ ਲਈ, ਬੱਚਿਆਂ ਨੂੰ ਐਕਟੀਵਿਟੀਜ਼ ਲਈ, ਮਤਲਬ ਅਸੀਂ ਇੰਨਾ ਕੁ ਇੱਧਰ ਰੁਝਾ ਦਿੰਦੇ ਹਾਂ ਕਿ ਬੱਚੇ ਵੱਲ ਇੰਨਾ ਟਾਈਮ ਹੀ ਹੈ ਨਹੀਂ ਵੀ ਉਹ ਨਸ਼ਿਆਂ ਪ੍ਰਤੀ ਜਾ ਸਕੇ।
ਖੇਡਾਂ ਨੂੰ ਲੈ ਕੇ ਮਤਲਬ ਕਿ ਕੀ ਕੀ ਪਹਿਲ ਕਦਮੀ ਕੀਤੀ ਗਈ ਹੈ?
ਸਰ, ਖੇਡਾਂ ਨੂੰ ਲੈ ਕੇ ਸਾਡੇ ਏਰੀਏ 'ਚ archery, shooting range, gymnastics, skating, basketball, football, cricket pitch, ਇਹ ਸਾਰਾ ਕੁਝ ਸਾਡਾ ਬਹੁਤ ਜਲਦੀ ਬਣਨ ਜਾ ਰਿਹਾ ਹੈ। ਕੁਝ ਬਣ ਵੀ ਚੁੱਕੇ ਤੇ ਕੁਝ ਬਣਨ ਜਾ ਰਿਹਾ ਹੈ ਤੇ ਡੈਫੀਨੇਟਲੀ ਜੇ ਸਾਡੇ ਬੱਚੇ ਇੱਧਰ ਜਾਣਗੇ ਤਾਂ ਉਹਨਾਂ ਲਈ ਮੇਰੇ ਖਿਆਲ ਨਹੀਂ ਲੱਗਦਾ ਵੀ ਉਹ ਨਸ਼ਿਆਂ ਵੱਲ ਜਾਣਗੇ, ਕਿਉਂਕਿ ਇਹ ਚੀਜ਼ਾਂ ਹੀ ਜ਼ਰੂਰੀ ਹੁੰਦੀ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਅਸੀਂ ਸਿਲਵਰ ਓਕਸ ਸਕੂਲ ਦੇ ਵਿੱਚ ਮੌਜੂਦ ਹੈ, ਜਿੱਥੇ ਸਾਡਾ ਸਾਬਕਾ ਵਿਧਾਇਕ ਸਾਹਿਬ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਿੰਗਲਾ ਸਾਹਿਬ, ਨਮਸਕਾਰ ਜੀ।
ਨਮਸਕਾਰ।
ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਅੱਜ ਦੀਵਾਲੀ ਦਾ ਪਵਿੱਤਰ ਪਰਬ ਆ ਰਿਹਾ, ਉਹਦੇ ਵਿੱਚ ਅਸੀਂ ਪੂਜਨ ਕਰਦੇ ਹਾਂ। ਉਸ ਸਾਲ ਹਰ ਸਾਲ ਦੀ ਤਰ੍ਹਾਂ ਅੱਜ ਪੂਜਨ ਕੀਤਾ ਔਰ ਟੀਚਰ ਨੂੰ, ਸਟਾਫ ਨੂੰ, ਬੱਚਿਆਂ ਨੂੰ ਦੀਪਾਵਲੀ ਦੀ ਵਧਾਈ ਦਿੱਤੀ ਹੈ ਔਰ ਅਰਦਾਸ ਕੀਤੀ ਹੈ ਪ੍ਰਮਾਤਮਾ ਅੱਗੇ ਕਿ ਆਉਣ ਵਾਲਾ ਦਿਨ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ, ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ।
ਬਿਲਕੁਲ ਸਰ, ਬੱਚਿਆਂ ਦਾ ਰੁਝਾਨ ਜਿਹੜਾ ਹੈਗਾ ਨਸ਼ਾ ਵੱਲ ਵੱਧਦਾ ਜਾ ਰਿਹਾ ਹੈਗਾ, ਉਸ ਨੂੰ ਲੈ ਕੇ ਜੈਤੋ ਦੇ ਵਿੱਚ ਕੀ ਪਹਿਲ ਕਦਮੀ ਕੀਤੀ ਗਈ ਆਪਣੇ ਸਕੂਲ?
ਦੇਖੋ ਤੁਸੀਂ, ਇਹ ਜਿਹੜੀ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਹੈ, ਇਹਦਾ ਬਹੁਤ ਜ਼ਿਆਦਾ ਪ੍ਰਸਾਰ, ਜਿਵੇਂ ਜਿਵੇਂ ਸੋਸ਼ਲ ਮੀਡੀਆ ਦਾ ਪ੍ਰਸਾਰ ਹੋ ਰਿਹਾ, ਇਹਦਾ ਵੀ ਬਹੁਤ ਜ਼ਿਆਦਾ ਪ੍ਰਸਾਰ ਹੋਇਆ ਤੇ ਮੈਂ ਕਹਿ ਸਕਦਾ ਕਿ ਇੱਕ ਬਹੁਤ ਹੀ ਵੱਡੀ ਇਹ ਤਰਾਸਦੀ ਬਣਦਾ ਜਾ ਰਿਹਾ ਪਰਿਵਾਰਾਂ ਵਾਸਤੇ। ਔਰ ਨਸ਼ਿਆਂ ਨੂੰ ਰੋਕਣ ਵਾਸਤੇ ਇੱਕੋ ਹੀ ਇੱਕ ਉਪਰਾਲਾ ਸਭ ਤੋਂ ਜ਼ਰੂਰੀ ਹੈ, ਸਿਹਤ ਦੇ ਪ੍ਰਤੀ ਜਾਗਰੂਕ ਕਰਨਾ। ਤਾਂ ਸਿਲਵਰ ਓਕ ਸਕੂਲ, ਜਿਸ ਦੀਆਂ ਪੰਜ ਬ੍ਰਾਂਚ ਹੈ, ਜਿਹੜੀ ਪੰਜਵੀਂ ਜੈਤੋ ਦੇ ਵਿੱਚ ਹੈ, ਉੱਥੇ ਅਸੀਂ ਹਰ ਤਰ੍ਹਾਂ ਦੀ ਗੇਮ ਜਿਵੇਂ cricket, table tennis, gymnastic, basketball, shooting range, hockey, kabaddi, ਦੌੜਾਂ ਔਰ ਹਰ ਤਰ੍ਹਾਂ ਦੀ ਜਿਹੜੀ ਸਕੇਟਿੰਗ ਵਗੈਰਾ ਜਿਹੜੀ ਚਾਹੋ, ਹਰ ਤਰ੍ਹਾਂ ਦੀ ਗੇਮ ਦਾ ਅਸੀਂ ਗਰਾਊਂਡ ਬਣਾਏ ਹੈ, ਬਣਾਏ ਜਾ ਰਹੇ ਨੇ। ਆਉਣ ਵਾਲੇ 2-3 ਮਹੀਨੇ ਸਾਰੇ ਕੰਪਲੀਟ ਹੋ ਜਾਣੇ। ਸਾਡਾ ਇੱਕੋ ਗੱਲ ਤੇ ਫੋਕਸ ਹੈ ਕਿ ਹਰ ਬੱਚਾ ਆਪਦੀ ਸਿਹਤ ਦੇ ਪ੍ਰਤੀ ਜਾਗਰੂਕ ਹੋਵੇ। ਔਰ ਅਸੀਂ ਦੇਖਿਆ ਹੈ, ਤੁਸੀਂ ਆਪਾਂ ਸਾਰਿਆਂ ਨੇ ਦੇਖਿਆ ਸਮਾਜ ਦੇ ਵਿੱਚ, ਜਿਹੜਾ ਇਨਸਾਨ ਆਪਦੀ ਸਿਹਤ ਨੂੰ, ਆਪਦੇ ਸਰੀਰ ਨੂੰ ਪਿਆਰ ਕਰਦਾ ਹੈ, ਤਾਂ ਫਿਰ ਉਹ ਨਸ਼ਿਆਂ ਦੇ ਵੱਲ ਨਹੀਂ ਜਾਂਦਾ। ਉਹ ਸਿਰਫ ਤਾਂ ਸਿਰਫ ਆਪਦੀ ਸਿਹਤ ਨੂੰ ਸਵਾਰਨ ਵਾਸਤੇ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹਿੰਦਾ ਅਤੇ ਜਿਹੜਾ ਹੈਗਾ ਇੱਕ ਇਸ ਤਰ੍ਹਾਂ ਦਾ ਜਿਹੜਾ ਜੀਵਨ ਬਣ ਜਾਂਦਾ ਉਸ ਇਨਸਾਨ ਦਾ, ਨਾ ਕਿਤੇ ਬਿਮਾਰੀ ਆਉਂਦੀ ਹੈ, ਨਾ ਪ੍ਰੋਬਲਮ ਆਉਂਦੀ ਹੈ, ਨਾ ਕੋਈ ਸਮੱਸਿਆ ਆਉਂਦੀ ਹੈ ਔਰ ਬਿਹਤਰੀ ਨਾਲ ਆਪਦਾ ਜਿਹੜਾ ਜੀਵਨ ਹੈ ਉਹ ਬਿਤਾਉਂਦਾ ਹੈ। ਇਹ ਜਿਹੜਾ ਹੈਗਾ ਸਿਹਤਮੰਦ ਹੋਣ ਦੇ ਕਾਰਨ ਹੀ ਹੋ ਸਕਦਾ।
ਹੁਣ ਵਾਲੀ ਜਨਰੇਸ਼ਨ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਇੱਕ ਬੜਾ ਮਾਲਕ ਦੀ ਅਪਾਰ ਕਿਰਪਾ ਨਾਲ ਮਾਨਵ ਜੀਵਨ ਮਿਲਦਾ ਹੈ ਤੇ ਉਸ ਜੀਵਨ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਰਸਤੇ ਤੇ ਸਾਨੂੰ ਜਾ ਕੇ ਚੱਲਣਾ ਚਾਹੀਦਾ ਹੈ। ਇਹ ਜਿਹੜੀਆਂ ਸਮਾਜ ਦੇ ਵਿੱਚ ਬਿਮਾਰੀਆਂ, ਕੁਰੀਤੀਆਂ, ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਉਹ ਪ੍ਰਮਾਤਮਾ ਦਾ ਹੀ ਦਿੱਤਾ ਇਹ ਸਰੀਰ ਨੂੰ ਇੱਕ ਮੰਦਿਰ ਦੇ ਰੂਪ ਦੇ ਵਿੱਚ ਪੂਜਦੇ ਹੋਏ, ਇੱਕ ਪ੍ਰਮਾਤਮਾ ਦੀ ਦਿੱਤੀ ਹੋਈ ਇੱਕ ਵੱਡੀ ਵੱਡੀ ਦੇਣ ਨੂੰ ਦੇਖਦੇ ਹੋਏ, ਪ੍ਰਮਾਤਮਾ ਦਾ ਹਮੇਸ਼ਾ ਸ਼ੁਕਰ ਕਰਦੇ ਹੋਏ ਉਹਦੇ ਪੰਥ ਨਾਲ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ।
Thank you. ਇਸ ਟਾਈਮ ਸਾਡੇ ਨਾਲ ਮੈਮ ਵੀ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ, ਅੱਜ ਸਿੰਗਲਾ ਸਾਹਿਬ ਆਏ?
ਸਰ, ਫਸਟ ਆਫ ਆਲ ਸਭ ਨੂੰ ਦੀਪਾਵਲੀ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਅਸੀਂ ਬਸ ਇਹੀ ਚਾਹਾਂਗੇ ਵੀ ਸਾਡਾ ਸਕੂਲ ਇਸ ਏਰੀਏ ਦਾ, ਇਸ ਡਿਸਟ੍ਰਿਕਟ ਦਾ ਬੈਸਟ ਸਕੂਲ ਬਣੇ।
ਜੀ ਮੈਮ, ਨਸ਼ਾ ਪ੍ਰਤੀ ਲੈ ਕੇ ਦੇਖੋ ਬੱਚਿਆਂ ਦੇ ਵਿੱਚ ਰੁਝਾਨ ਡੇ ਬਾਈ ਡੇ ਵੱਧਦਾ ਹੀ ਜਾ ਰਿਹਾ। ਸਕੂਲ ਵੱਲੋਂ ਕੀ ਪਹਿਲ ਕਦਮੀ ਕੀਤੀ ਹੈ?
ਸਰ, ਸਕੂਲ ਵੱਲੋਂ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਵੱਲ ਧਿਆਨ ਦਿੱਤਾ ਜਾ ਰਿਹਾ ਹੈ। ਅਸੀਂ ਹਰ ਇੱਕ ਪੱਖ ਦੇਖਦੇ ਹਾਂ। ਈਵਨ ਬੱਚੇ ਨੂੰ ਅਗਰ ਘਰੇ ਵੀ ਪ੍ਰੋਬਲਮ ਹੈ ਤਾਂ ਸਾਡੇ ਟੀਚਰਸ ਉਸ ਲੈਵਲ ਤੱਕ ਜਾਂਦੇ ਹੈ ਵੀ ਬੱਚੇ ਨਾਲ ਡਿਸਕਸ ਕਰ ਸਕਣ। ਸਕੂਲ 'ਚ ਕੋਈ ਪ੍ਰੋਬਲਮ ਹੈ, ਕੁਝ ਵੀ, ਮਤਲਬ ਮੀਨਸ ਕੁਝ ਵੀ, ਅਗਰ ਬੱਚਾ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਲੈ ਰਿਹਾ, ਅਸੀਂ ਸਰਵਪੱਖੀ ਵਿਕਾਸ ਦੀ ਤਰਫ ਧਿਆਨ ਦਿੰਦੇ ਹਾਂ। ਬੱਚੇ ਨੂੰ ਗੇਮਸ ਲਈ, ਬੱਚਿਆਂ ਨੂੰ ਐਕਟੀਵਿਟੀਜ਼ ਲਈ, ਮਤਲਬ ਅਸੀਂ ਇੰਨਾ ਕੁ ਇੱਧਰ ਰੁਝਾ ਦਿੰਦੇ ਹਾਂ ਕਿ ਬੱਚੇ ਵੱਲ ਇੰਨਾ ਟਾਈਮ ਹੀ ਹੈ ਨਹੀਂ ਵੀ ਉਹ ਨਸ਼ਿਆਂ ਪ੍ਰਤੀ ਜਾ ਸਕੇ।
ਖੇਡਾਂ ਨੂੰ ਲੈ ਕੇ ਮਤਲਬ ਕਿ ਕੀ ਕੀ ਪਹਿਲ ਕਦਮੀ ਕੀਤੀ ਗਈ ਹੈ?
ਸਰ, ਖੇਡਾਂ ਨੂੰ ਲੈ ਕੇ ਸਾਡੇ ਏਰੀਏ 'ਚ archery, shooting range, gymnastics, skating, basketball, football, cricket pitch, ਇਹ ਸਾਰਾ ਕੁਝ ਸਾਡਾ ਬਹੁਤ ਜਲਦੀ ਬਣਨ ਜਾ ਰਿਹਾ ਹੈ। ਕੁਝ ਬਣ ਵੀ ਚੁੱਕੇ ਤੇ ਕੁਝ ਬਣਨ ਜਾ ਰਿਹਾ ਹੈ ਤੇ ਡੈਫੀਨੇਟਲੀ ਜੇ ਸਾਡੇ ਬੱਚੇ ਇੱਧਰ ਜਾਣਗੇ ਤਾਂ ਉਹਨਾਂ ਲਈ ਮੇਰੇ ਖਿਆਲ ਨਹੀਂ ਲੱਗਦਾ ਵੀ ਉਹ ਨਸ਼ਿਆਂ ਵੱਲ ਜਾਣਗੇ, ਕਿਉਂਕਿ ਇਹ ਚੀਜ਼ਾਂ ਹੀ ਜ਼ਰੂਰੀ ਹੁੰਦੀ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ।